ਉੱਤੋਂ ਦੀ ਐਂ ਬੰਬ ਜਾਂਦੇ ਸੀ ਜਿਵੇਂ ਦੀਵਾਲੀ ਹੁੰਦੀ ਆ।
ਤੁਸੀਂ ਦੇਖੇ ਉਤੋਂ ਹੀ?
ਹਾਂਜੀ, ਬਿਲਕੁਲ ਜੀ, ਅਸੀਂ ਆ ਖੁਦ ਦੇਖੇ ਨੇ।
ਇਧਰੋਂ ਵੀ ਚੱਲਦਾ ਸੀ, ਉਧਰੋਂ ਚੱਲਦਾ, ਦੋ ਬੰਬ ਦਿਖਾਈ ਦਿੰਦੇ, ਇੱਕ ਲਾਈਟ ਇਧਰੋਂ ਦਿਖਾਈ, ਇੱਕ ਇਧਰੋਂ, ਦੋਵੇਂ ਇਕੱਠੇ ਹੋ ਕੇ ਡਿੱਗ ਜਾਂਦੇ ਸੀ।
ਦੀਵਾਲੀ ਬਣਨ ਵਾਲੀ ਗੱਲ ਹੀ ਬਣ ਗਈ ਰਾਤ ਤਾਂ। ਮਤਲਬ ਇਧਰੋਂ ਮੁੜ ਕੇ ਜਿਵੇਂ ਫਿਰ ਜਦੋਂ ਆਪਸ ਵਿੱਚ ਇਧਰੋਂ ਜਦੋਂ ਆਪਣੇ ਵਾਲੇ ਛੱਡਤੀਆਂ ਇਧਰੋਂ, ਉਸ ਤੋਂ ਬਾਅਦ ਜਦੋਂ ਆਪਸ ਵਿੱਚ ਟਕਰਾਈਆਂ ਨੇ, ਅਸਲ ਦੇ ਵਿੱਚ ਉਦੋਂ ਚੰਗਿਆੜਾ ਡਿੱਗਿਆ, ਉਦੋਂ ਇਹਨਾਂ ਦੇ ਇਹ ਚੱਕਰ ਚੱਲਿਆ ਉਦੋਂ।
ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ, ਬੈਠੇ ਹੋਏ ਸੀ ਤੇ ਇੱਕਦਮ ਬੱਚੇ ਵੀ ਰੋਣ ਲੱਗ ਪਏ ਸੀ। ਆਹੀ ਆਪ ਖੁਦ ਵੀ ਡਰ ਗਏ ਸੀ, ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ।
ਤੇ ਏਰੀਆ ਦੇ ਵਿੱਚ ਪੂਰਾ ਹਜੇ ਵੀ ਡਰ ਦਾ ਮਾਹੌਲ?
ਪੂਰਾ ਜ਼ਿਆਦਾ ਡਰ ਦਾ ਮਾਹੌਲ ਹੈ, ਬੱਚੇ ਤੱਕ ਡਰ ਗਏ ਨੇ, ਸਿਆਣੇ ਵੀ ਡਰ ਗਏ ਨੇ।
ਗੋਲਾ ਜਿਹਾ ਡਿੱਗਿਆ ਤੇ ਰੇੜ ਕੇ ਗੱਡੀ ਥੱਲੇ ਵੜ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ, ਅਸੀਂ ਭਜਾਉਣ ਲੱਗੇ, ਅਸੀਂ ਆਪ ਸੜ ਗਏ।
ਉਹਨਾਂ ਦੇ ਖੂਨ ਕਾਹਦਾ, ਉਹਨਾਂ ਖੂਨ ਬਹੁਤ ਨਿਕਲਿਆ ਸੀ, ਕੋਈ ਚੀਜ਼ ਵਾਗ ਲੱਗ ਗਈ ਸੀ ਉਹਨਾਂ ਦੇ, ਸੱਟ ਲੱਗ ਗਈ ਸੀ?
ਇਹਨਾਂ ਪਜਾਮਾ ਪਾਇਆ ਹੋਇਆ ਸੀਗਾ, ਉਹਨਾਂ ਦੇ ਪੱਟਾ ਪੁੱਟਾਂ 'ਚ ਕੋਈ ਕੁੱਚਾ ਕੈਂਕਰਾ ਕੁੰਕਰਾ ਵੱਜ ਗਿਆ ਜਾਂ ਇਦਾਂ ਦੀ ਕੋਈ ਚੀਜ਼ ਵੱਜੀ ਜਿਹਦੇ ਨਾਲ ਖੂਨ ਨਿਕਲਦਾ, ਕਿਉਂਕਿ ਕਈ ਕਹਿੰਦੇ ਸਿਲੰਡਰ ਫਟਿਆ, ਸਿਲੰਡਰ ਫਟਿਆ ਹੁੰਦਾ ਤਾਂ ਸਾਰੇ ਕੱਪੜੇ ਸੜ ਜਾਣੇ ਸੀ, ਸੱਟ ਨਹੀਂ ਸੀ ਲੱਗਣੀ ਫਿਰ।
ਸਿਲੰਡਰ ਫਟਿਆ ਨਹੀਂ ਸੀ ਇੱਥੇ?
ਨਹੀਂ, ਸਿਲੰਡਰ ਕੋਈ ਨਹੀਂ ਫਟਿਆ ਇੱਥੇ।
ਪਰਿਵਾਰ ਬੋਗੀ ਹਸਪੀਟਲ ਦਾਖਲ ਨੇ ਜੀ, ਤੇ ਵੈਸੇ ਤਾਂ ਸੜੇ ਪਏ ਜੀ ਵਾਹਵਾ, ਕਾਫੀ ਕਾਫੀ ਨੁਕਸਾਨ ਹੋ ਗਿਆ ਜੀ।
ਨੁਕਸਾਨ ਕਾਫੀ ਹੋ ਗਿਆ।
ਪਸ਼ੂ ਵੀ ਝੁਲਸ ਗਏ, ਉਹ ਇੱਕ ਮੱਝ ਆ, ਉਹ ਝੁਲਸ ਗਈ ਆ ਵਿੱਚ।
ਤੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਾਰਡਰ?
ਬਾਰਡਰ ਇੱਥੋਂ ਮੈਨੂੰ ਸਾਨੂੰ 8 7 8 9 ਕਿਲੋਮੀਟਰ, 7 8 ਕਿਲੋਮੀਟਰ ਹੋਊਗਾ ਬਸ।
ਨਜ਼ਦੀਕ ਹੀ ਆ ਜਮਾਂ।
ਨਜ਼ਦੀਕ, ਅਸੀਂ ਤਾਂ ਸਰਾਣੇ ਹੀ ਬੈਠੇ ਹਿਸਾਬ ਨਾਲ ਇਹਨਾਂ ਦੇ ਕੇ।
ਗੱਡੀ ਦੀ ਅੱਗ ਬੁਝਾਉਂਦਿਆਂ ਬੁਝਾਉਂਦਿਆਂ ਪਰਿਵਾਰ ਦੇ ਜੀ ਵੀ ਝੁਲਸੇ ਆ। ਇਸੇ ਲਈ ਅਕਸਰ ਇਹ ਗੱਲ ਨਿਕਲਦੀ ਹੈ ਕਿ ਜੰਗ ਜਿਹੜੀ ਹੈ ਉਹ ਇਹਨਾਂ ਲੋਕਾਂ ਦਾ ਕੀ ਕਸੂਰ ਹੁੰਦਾ ਜਿਨ੍ਹਾਂ ਦੇ ਉੱਤੇ ਵਰ ਜਾਂਦੀ ਹੈ।
ਵਾਕਿਆ ਹੋਇਆ ਹੈ ਉਦੋਂ 8:30 ਦਾ ਟਾਈਮ ਸੀ ਜਦੋਂ ਇਹ ਅੱਗ ਲੱਗੀ ਹੈ। ਉਸ ਤੋਂ ਬਾਅਦ ਇਹ ਘੱਟ ਤੋਂ ਘੱਟ ਵੀ ਅੱਧਾ ਪੌਣਾ ਘੰਟਾ ਲੱਗ ਗਿਆ। ਹਾਂਜੀ, ਅੱਗ ਬੁਝਾਉਣ ਤੇ। ਸਾਰਿਆਂ ਨੂੰ ਇਹ ਸੀ ਵੀ ਦਵਦ ਬੁਝਾਈ ਜਾਵੇ, ਸਿਲੰਡਰ ਪਿਆ ਏ, ਤੇ ਹੋਰ ਨੁਕਸਾਨ ਜ਼ਿਆਦਾ ਹੋ ਸਕਦਾ ਹੈ। ਜੇ ਅੱਗ ਸਿਲੰਡਰ ਨੂੰ ਪੈਂਦੀ ਆ ਤੇ ਹੋਰ ਪਿੰਡ ਦਾ ਨੁਕਸਾਨ ਵੀ ਹੋ ਸਕਦਾ ਸੀ।
ਸਿਲੰਡਰ ਨੂੰ ਅੱਗ ਪਈ ਤਾਂ ਨਹੀਂ ਸੀ?
ਨਹੀਂ, ਬਚਤ ਹੋ ਗਈ ਆ ਜੀ।
ਅਸੀਂ ਇਸ ਵਕਤ ਫਿਰੋਜ਼ਪੁਰ ਦੇ ਪਿੰਡ ਖਾਈ ਫੇਮੇ ਕੇ ਹਾਂ ਤੇ ਉਸ ਘਰ ਦੇ ਵਿੱਚ ਹਾਂ ਜਿੱਥੇ ਬੀਤੀ ਰਾਤ ਇੱਕ ਘਟਨਾ ਵਾਪਰੀ ਹੈ ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਹੈ ਸੋਸ਼ਲ ਮੀਡੀਆ ਦੇ ਉੱਤੇ। ਅਸੀਂ ਉਸ ਘਰ ਦੇ ਵਿੱਚ ਹਾਂ, ਪਰਿਵਾਰ ਇਸ ਵਕਤ ਹਸਪਤਾਲ ਦੇ ਵਿੱਚ ਦਾਖਲ ਹੈ, ਪਰਿਵਾਰ ਸੀਰੀਅਸ ਹੈ। ਪਰਿਵਾਰ ਦੇ ਵਿੱਚੋਂ ਜਿਹੜੇ ਪਰਿਵਾਰ ਦੀ ਔਰਤ ਹੈ ਉਹ ਕਾਫੀ ਸੀਰੀਅਸ ਹੈ ਤੇ ਬਾਕੀ ਪਰਿਵਾਰ ਦੇ ਜੀਅ ਵੀ ਜੇਰੇ ਇਲਾਜ ਨੇ। ਪਰ ਉਸ ਘਰ ਦੇ ਵਿੱਚ ਇਸ ਵਕਤ ਆਸ-ਪਾਸ ਤੋਂ ਜਿਹੜੇ ਆ ਲੋਕ ਪਹੁੰਚ ਰਹੇ ਨੇ। ਹਾਲਾਤ ਬੜੇ ਮਾੜੇ ਨੇ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਦੇ ਹਾਲਾਤ ਕਿਸ ਤਰੀਕੇ ਦੇ ਨਾਲ ਹੈ। ਉਹਦੀ ਗੱਡੀ ਦੀ ਅੱਗ ਬੁਝਾਉਂਦਿਆਂ ਬੁਝਾਉਂਦਿਆਂ ਪਰਿਵਾਰ ਦੇ ਜੀਅ ਵੀ ਝੁਲਸੇ ਹੈ। ਪਰਿਵਾਰ ਦੀ ਔਰਤ ਹੈ ਜਿਹੜੀ ਉਹ ਵੱਡੇ ਪੱਧਰ ਤੇ ਝੁਲਸੇ ਹੈ। ਜਿਸ ਤਰੀਕੇ ਨਾਲ ਇੱਥੇ ਲੋਕਾਂ ਦਾ ਕਹਿਣਾ ਕਿ ਉਹ ਕਾਫੀ ਸੀਰੀਅਸ ਨੇ, ਕਾਫੀ ਹਾਲਾਤ ਉਹਨਾਂ ਦੇ ਜਿਹੜੇ ਆ ਉਹ ਮਾੜੇ ਨੇ, ਪਰ ਜਿਹੜੇ ਇੱਕ ਬਜ਼ੁਰਗ ਤੇ ਇੱਕ ਨੌਜਵਾਨ ਆ ਉਹਨਾਂ ਦੇ ਹਜੇ ਹਾਲਾਤ ਠੀਕ ਨੇ, ਪਰ ਉਹ ਵੀ ਕਾਫੀ ਜ਼ਖਮੀ ਹੋਏ ਨੇ ਇਸ ਅੱਗ ਦੇ ਕਰਕੇ। ਵੱਡੇ ਪੱਧਰ ਦੇ ਉੱਤੇ ਇਸ ਘਰ ਦਾ ਨੁਕਸਾਨ ਹੋਇਆ। ਇੱਥੇ ਬਜ਼ੁਰਗਾਂ ਦੇ ਦੱਸਣ ਮੁਤਾਬਕ, ਕਿਉਂਕਿ ਚਸ਼ਮਦੀਦ ਇੱਕ ਦੋ ਜਿਹੜੇ ਜਾਣੇ ਆ ਉਹ ਪਾਸੇ ਆ, ਜਿਹੜੇ ਮੌਕੇ ਪਰ ਚਸ਼ਮਦੀਦ ਤਾਂ ਪਰਿਵਾਰ ਹੀ ਸੀ, ਪਰ ਜਿਹੜੇ ਮੌਕੇ ਤੇ ਲੋਕ ਆਏ ਉਹ ਪਾਸੇ ਗਏ ਆ। ਕੋਈ ਇੱਥੇ ਦੱਸਣ ਮੁਤਾਬਕ ਇੱਥੇ ਕੋਈ ਚੀਜ਼ ਡਿੱਗਦੀ ਹੈ, ਅੱਗ ਪੈਂਦੀ ਹੈ, ਅੱਗ ਪੈਣ ਤੋਂ ਬਾਅਦ ਜਿਹੜਾ ਪਰਿਵਾਰ ਬੁਝਾਉਣ ਦੀ ਕੋਸ਼ਿਸ਼ ਕਰਦਾ ਤੇ ਵੱਡੇ ਪੱਧਰ ਦੇ ਉੱਤੇ ਨੁਕਸਾਨ ਹੋ ਜਾਂਦਾ। ਪਿੰਡ ਦੇ ਜਿਹੜੇ ਆ ਲੋਕ ਇੱਥੇ ਮੌਜੂਦ ਆ, ਕੁਝ ਲੋਕ ਜਿਹੜੇ ਆ ਇਹਨਾਂ ਜਿਹੜੇ ਪਰਿਵਾਰ ਦੇ ਪਸ਼ੂ ਆ ਜਿਹੜੇ ਉਹਨਾਂ ਦੇ ਸਾਂਭ ਸੰਭਾਲ ਕਰ ਰਹੇ ਆ, ਕਿਉਂਕਿ ਦੋ ਪਸ਼ੂ ਵੀ ਇਹਦੀ ਲਪੇਟ ਦੇ ਵਿੱਚ ਪੂਰੀ ਤਰੀਕੇ ਨਾਲ ਆ ਚੁੱਕੇ ਆ। ਉਹਨਾਂ ਦਾ ਲਗਾਤਾਰ ਇਲਾਜ ਜਿਹੜੇ ਆ ਪਿੰਡ ਦੇ ਲੋਕ ਡਾਕਟਰ ਬੁਲਾ ਕੇ ਇੱਥੇ ਕਰ ਰਹੇ ਆ। ਆਸ-ਪਾਸ ਦੇ ਪਿੰਡਾਂ ਦੇ ਲੋਕ ਵੀ ਇੱਥੇ ਦੇਖਣ ਪਹੁੰਚੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਆ ਮੋਟਰਸਾਈਕਲ ਵੀ ਨਾਲ, ਇਕੱਲਾ ਇੱਕ ਨਹੀਂ, ਕਾਰ ਦੇ ਨਾਲ ਮੋਟਰਸਾਈਕਲ ਵੀ ਜਿਹੜਾ ਝੁਲਸਿਆ। ਤੁਸੀਂ ਇਸੇ ਪਿੰਡ ਦੇ ਹੋ ਜੀ? ਓਕੇ, ਵਾਹ। ਇਹ ਹਾਲਾਤ ਇਸ ਵਕਤ ਕਰਦੇ ਨੇ, ਲੋਕ ਆਸ-ਪਾਸ ਤੋਂ ਦੇਖਣ ਜ਼ਰੂਰ ਆ ਰਹੇ ਨੇ, ਪਰ ਪਰਿਵਾਰ ਜਿਹੜਾ ਉਹ ਇਸ ਵਕਤ ਜਿਹੜਾ ਇੱਥੋਂ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਪਰਿਵਾਰ ਦਾ ਇਲਾਜ ਚੱਲ ਰਿਹਾ, ਪਰਿਵਾਰ ਉੱਥੇ ਹੈ। ਤੇ ਜਿਹੜੀ ਹੈ ਗੱਡੀ ਦੀ ਹਾਲਤ ਤੁਸੀਂ ਇਹ ਦੇਖ ਸਕਦੇ ਹੋ, ਪਰਿਵਾਰ ਦੇ ਹਾਲਤ। ਇੱਥੇ ਕੁਛ ਚੀਜ਼ ਕਹਿੰਦੇ ਡਿੱਗੀ ਹੈ ਜਿਸ ਦੀ ਕੋਈ ਪੁਸ਼ਟੀ ਕਹਿੰਦੇ ਅਫਸਰਾਂ ਨੇ ਵੀ ਕੀਤੀ ਹੈ, ਪਰ ਕਿਸ ਤਰੀਕੇ ਦੇ ਨਾਲ ਅੱਗ ਪਈ, ਕੀ ਵਾਪਰਿਆ, ਕਿਉਂਕਿ ਇਹ ਬਿਲਕੁਲ ਸਰਹੱਦ ਦੇ ਨੇੜੇ ਦੇ ਪਿੰਡ ਨੇ, ਥੋੜੀ ਦੂਰ ਇੱਥੋਂ ਜਿਹੜਾ ਬਾਰਡਰ ਹੈ ਉੱਥੋਂ ਦੇ ਪਿੰਡ ਨੇ, ਤਾਂ ਇਹ ਹਾਲਾਤ ਇਸ ਵਕਤ ਦੇ ਬਣੇ ਹੋਏ ਨੇ। ਕੋਈ ਬੰਦਾ ਪਿੰਡ ਦਾ ਹੈਗਾ ਜੀ? ਇਸੇ ਪਿੰਡ ਦੇ ਹੋ?
ਹਾਂਜੀ।
ਤੁਸੀਂ ਆਏ ਸੀ ਰਾਤ ਇੱਥੇ ਦੇਖਿਆ ਜਦੋਂ?
ਨਹੀਂ, ਰਾਤ ਅਸੀਂ ਆਏ ਸਾਂ ਉਦੋਂ ਅੱਗ ਬੁਝਾਉਂਦੇ ਪਏ ਸੀ। ਅਸੀਂ ਮੌਕੇ 'ਤੇ ਨਹੀਂ ਸਾਂ, ਜਦੋਂ ਅੱਗ ਬੁਝਾਉਂਦੇ ਪਏ ਸੀ ਉਦੋਂ ਅਸੀਂ ਆਏ ਸਾਂ।
ਜਦੋਂ ਅੱਗ ਬੁਝਾ ਰਹੇ ਸੀ?
ਹਾਂਜੀ, ਉਦੋਂ ਬਹੁਤ ਜ਼ਿਆਦਾ ਹੀ ਅੱਗ, ਭਿਆਨਕ ਹੀ ਅੱਗ ਲੱਗੀ ਹੋਈ ਸੀ।
ਕਿੰਨੀ ਕੁ ਭਿਆਨਕ ਅੱਗ?
ਐਂ ਲੱਗਦਾ ਸੀ ਵੀ ਇਹ ਘਰ ਨੂੰ ਵੀ ਨੁਕਸਾਨ ਪਹੁੰਚੇਗਾ।
ਠੀਕ ਹੈ।
ਬਹੁਤ ਜ਼ਿਆਦਾ ਅੱਗ ਸੀ।
ਤੇ ਜਿਹੜਾ ਪਰਿਵਾਰ ਆ ਉਹਨਾਂ ਦੇ ਕੀ ਹਾਲਾਤ ਨੇ?
ਉਹਨਾਂ ਦੇ ਹਾਲਾਤ ਸੀਰੀਅਸ ਸੀ ਇਹ ਅਜੇ। ਜਿਹੜੇ ਬਜ਼ੁਰਗ ਨੇ ਦੋ, ਉਹਨਾਂ ਦੇ ਜ਼ਿਆਦੇ ਆ, ਦੂਜੇ ਥੋੜ੍ਹੇ ਜਿਹੇ ਠੀਕ ਨੇ, ਬਾਕੀ ਹੈਗੇ ਸਾਰੇ ਹੀ ਅਜੇ ਸੀਰੀਅਸ ਨੇ।
ਹਾਂ। ਸੀਰੀਅਸ ਨੇ?
ਹਾਂਜੀ।
ਮਤਲਬ ਜਿਹੜੀ ਔਰਤ ਉਹਦੀ ਕੀ ਉਮਰ ਕੀ ਹੋਊ ਅੰਦਾਜ਼ਾ?
ਉਹਦੀ ਉਮਰ ਹੋਊਗੀ ਜੀ 45 48 ਸਾਲ ਦੇ।
ਉਹਨਾਂ ਦੀ ਕਿੰਨਾ ਕੁ ਇਫੈਕਟ ਹੋਇਆ, ਕਿੰਨਾ ਕੁ ਪ੍ਰਭਾਵ ਪਿਆ ਅੱਗ ਦਾ?
ਵਾਹਵਾ ਹੋਇਆ ਇਹਨਾਂ ਦੇ, ਕਾਫੀ ਆ ਜੀ, ਕਾਫੀ ਜ਼ਿਆਦਾ ਆ।
ਇੱਕ ਮੁੰਡੇ ਦੇ ਖੂਨ ਨਿਕਲ ਰਿਹਾ ਸੀ, ਉਹਦੀ ਵਜ੍ਹਾ ਕਿ ਇੱਥੇ ਲੱਗੇ ਪੈੜਾਂ ਵੀ ਲੱਗੀਆਂ ਪਈਆਂ।
ਹਾਂਜੀ ਹਾਂਜੀ, ਉਹ ਉਹਨਾਂ ਦੇ ਨਾ ਇੱਥੋਂ ਲੈ ਕੇ ਇੰਨੇ ਸਨ ਤੋਂ ਤੇ ਖੂਨ ਬਹੁਤ ਜ਼ਿਆਦਾ ਸੀ।
ਹਾਂ,
ਚੀਜ਼ ਵੱਜੀ ਜਿਵੇਂ ਬੁੜਕ ਕੇ,
ਕੋਈ ਜਿਵੇਂ
ਹੈਂ ਮੁੜ ਕੇ ਚੀਜ਼ ਵੱਜੀ।
ਚੀਜ਼ ਵੱਜੀ ਬੁੜਕ ਕੇ ਉਹਦੇ ਕੋਈ,
ਜਿਵੇਂ ਕੋਈ ਸ਼ਰੇ ਵੱਜਦੀ ਚੀਜ਼ ਦੇ ਇਸ ਤਰ੍ਹਾਂ ਸੀ, ਤੇ ਉਹ ਨਾਲ ਖੂਨ ਬਹੁਤ ਜ਼ਿਆਦਾ ਆਇਆ ਉਹਨਾਂ ਦੇ।
ਹਾਂ, ਕੋਈ ਇੱਥੇ ਚੀਜ਼ ਪਈ ਮਿਲੀ ਕੋਈ ਜਿਹੜੀ ਕੋਈ ਡਰੋਨ ਟਾਈਪ ਜਾਂ ਕੋਈ ਚੀਜ਼ ਮਿਲੀ?
ਨਹੀਂ, ਉਹ ਚੀਜ਼ ਨਹੀਂ ਕੋਈ ਵੀ ਮਿਲੀ ਜੀ, ਉਹ ਨਹੀਂ ਮਿਲੀ ਜੀ।
ਕੋਈ ਉਹ ਚੀਜ਼ ਨਹੀਂ ਮਿਲੀ।
ਕਾਰਨ ਕੀ ਸਮਝਦੇ ਤੁਸੀਂ?
ਕਾਰਨ ਕੀ ਲੱਗਿਆ ਕੋਈ ਪਤਾ?
ਕਾਰਨ ਸਮਝਦੇ ਜ਼ਿਆਦਾ ਤਾਂ ਅਸੀਂ ਲਾਈਟ ਦਾ ਸਮਝਦੇ ਹਾਂ ਜੀ।
ਠੀਕ ਹੈ ਜੀ।
ਹਾਂਜੀ, ਵੀ ਲਾਈਟ ਚੱਲਦੀ ਵੀ ਜਗਦੀ ਪਈ ਸੀ, ਉਸ ਦੇ ਕਾਰਨ ਵੀ ਕੋਈ ਸੈਂਸਰ ਲੱਗੇ ਹੁੰਦੇ ਆ ਵੀ ਲਾਈਟ ਜਿੱਥੇ ਜਗਦੀ ਆ ਉੱਥੇ ਜਾ ਕੇ ਵੱਜਦੀ ਆ।
ਹਾਂ ਹਾਂ,
ਕੋਈ ਅਧਿਕਾਰੀ ਵਗੈਰਾ ਇਸ ਟਾਈਮ ਕੋਈ ਪਹਿਲੋਂ ਜਾਂ ਕੋਈ?
ਨਹੀਂ, ਰਾਤ ਆਏ ਸੀ, ਉਸ ਤੋਂ ਬਾਅਦ ਹੁਣ ਇਸ ਟਾਈਮ ਤਾਂ ਮੇਰੇ ਖਿਆਲ ਨਹੀਂ ਹੁਣ ਆਏ ਆ ਸਾਹਿਬ ਜੀ।
ਹੂੰ ਹੂੰ। ਅੱਛਾ, ਤੇ ਮਤਲਬ ਜਦੋਂ ਤੁਸੀਂ ਆਪ ਆ ਕੇ ਅੱਗ ਬੁਝਾਈ, ਕਿੰਨਾ ਟਾਈਮ ਤੁਹਾਨੂੰ ਕਿੰਨਾ ਲੱਗ ਗਿਆ ਅੱਗ ਬੁਝਾਉਣ ਤੇ?
ਇਹ ਜਦੋਂ ਵਾਕਿਆ ਹੋਇਆ ਉਦੋਂ 8:30 ਦਾ ਟਾਈਮ ਸੀ ਜਦੋਂ ਇਹ ਅੱਗ ਲੱਗੀ ਹੈ। ਉਸ ਤੋਂ ਬਾਅਦ ਇਹ ਘੱਟ ਤੋਂ ਘੱਟ ਵੀ ਅੱਧਾ ਪੌਣਾ ਘੰਟਾ ਲੱਗ ਗਿਆ ਹੈ।
ਅੱਧਾ ਪੌਣਾ ਘੰਟਾ ਲੱਗ।
ਹਾਂਜੀ, ਅੱਗ ਬੁਝਾਉਣ 'ਤੇ।
ਹੂੰ।
ਮਤਲਬ ਇਹ ਇਸ ਉਦੋਂ ਜਦੋਂ ਅੱਗ ਫਿਰ ਜਿਹੜੀ ਬੁਝਾਈ, ਪਰਿਵਾਰ ਨੂੰ ਫਿਰ ਕਿਵੇਂ ਲਿਆਇਆ ਗਿਆ ਕਿ ਐਂਬੂਲੈਂਸ ਵਗੈਰਾ ਬੁਲਾਈ ਗਈ?
ਨਹੀਂ, ਐਂਬੂਲੈਂਸ ਸੀ ਜੀ, ਐਂਬੂਲੈਂਸ ਬਾਅਦ ਚ ਲੈ ਕੇ ਗਏ ਨੇ ਪਰਿਵਾਰ ਨੂੰ।
ਹੂੰ
ਪਿੰਡ ਵਾਲਿਆਂ, ਜਾਣੀ ਕਿ ਪਿੰਡ ਵਾਲਿਆਂ ਆਣ ਕੇ ਮਦਦ ਕੀਤੀ ਏ ਵੀ ਜਿੰਨੇ ਜੋਗੇ ਸਾਰੇ ਆਣ ਕੇ ਲੱਗੇ ਆ।
ਹੂੰ ਹੂੰ
ਪਰਿਵਾਰ 'ਚ ਤਿੰਨੋਂ ਮੈਂਬਰ ਸੀਗੇ ਜੀ?
ਹਾਂਜੀ, ਤਿੰਨੋਂ ਮੈਂਬਰ ਸੀ। ਹਾਂਜੀ, ਤਿੰਨੇ ਮੈਂਬਰ ਸੀ।
ਪਰਿਵਾਰ ਦੇ ਮੈਂਬਰ। ਮਤਲਬ ਇਹ ਇੱਥੇ ਹੀ ਅੱਗ ਇਹ ਘਰ ਨੂੰ ਇੱਧਰ ਬਚਤ ਰਹਿ ਗਈ ਹੈ ਘਰ ਦੇ ਪਾਸੇ।
ਹਾਂਜੀ, ਉਧਰ ਬਚਤ ਰਹਿ ਗਈ ਆ।
ਹੂੰ
ਇਹ ਆ ਵੀ ਜੇ ਮਾਹੌਲ ਸੀ ਇਹੋ ਜਿਹਾ ਵੀ ਹੋ ਸਕਦਾ ਸੀ ਵੀ ਉਧਰ ਵੀ ਅੱਗ ਲੱਗੇ। ਸਾਰਿਆਂ ਨੂੰ ਇਹ ਸੀ ਵੀ ਦਵਾ ਦਵ ਬੁਝਾਈ ਜਾਵੇ, ਸਿਲੰਡਰ ਪਿਆ ਏ, ਇੱਥੇ ਹੋਰ ਨੁਕਸਾਨ ਜ਼ਿਆਦਾ ਹੋ ਸਕਦਾ ਹੈ। ਜੇ ਅੱਗ ਸਿਲੰਡਰ ਨੂੰ ਪੈਂਦੀ ਆ ਤੇ ਹੋਰ ਪਿੰਡ ਦਾ ਨੁਕਸਾਨ ਵੀ ਹੋ ਸਕਦਾ ਸੀ।
ਸਿਲੰਡਰ ਨੂੰ ਅੱਗ ਪਈ ਤਾਂ ਨਹੀਂ ਸੀ?
ਨਹੀਂ, ਬਚਤ ਹੋ ਗਈ ਆ ਜੀ।
ਸਿਲੰਡਰ ਉਹ ਚੱਕ ਲਿਆ ਸੀ ਉਸ ਵੇਲੇ?
ਹਾਂਜੀ, ਚੱਕਿਆ ਗਿਆ ਸੀ। ਸੇਕ ਜ਼ਰੂਰ ਪਿਆ ਉਹਨਾਂ ਨੂੰ, ਉਹ ਸਾਹਮਣੇ ਪਿਆ, ਉਹਨਾਂ ਨੂੰ ਵੇਖ ਸਕਦੇ ਤੁਸੀਂ, ਉਹਨਾਂ ਨੂੰ ਸੇਕ ਪਿਆ ਏ।
ਜਿਹੜੀ ਔਰਤ ਹੂੰ
ਬਸ ਇਹ ਕਾਰਨ ਸੀ ਵੀ ਉਹ ਬਚਤ ਰਹਿ ਗਈ ਆ।
ਜਿਹੜੀ ਔਰਤ ਨੂੰ ਅੱਗ ਜ਼ਿਆਦਾ ਪਈ ਹੈ ਕਿ ਉਹਦਾ ਕਾਰਨ ਕੀ ਮੰਨਦੇ ਕਿ ਪਹਿਲਾਂ ਉਹ ਆਏ ਆ ਇੱਥੇ?
ਨਹੀਂ, ਉਹ ਨਾ ਇੱਥੇ ਉਦੋਂ ਫਿਰਦੇ ਸੀ, ਇਸ ਗੱਲ ਦਾ ਤਾਂ ਪਤਾ ਹੀ ਨਹੀਂ ਸੀ ਵੀ ਇਹ ਗੱਲ ਬਣ ਜਾਣੀ ਆ।
ਹੂੰ
ਇਹ ਤਾਂ ਯਕਦਮ ਬਣੀ ਹੈ ਤੇ ਉਦੋਂ ਇੱਕੇ ਵਾਰੀ ਉਹਨਾਂ ਨੂੰ ਪੈ ਗਈ ਆ, ਤਾਂ ਕਰਕੇ ਜ਼ਿਆਦਾ ਹੋ ਗਏ ਨੇ।
ਹੂੰ ਪਿੰਡ ਦੇ ਵਿੱਚ ਫਿਰ ਰਾਤ ਦਾ ਇਹਦਾ ਮਾਹੌਲ ਡਰ ਦਾ ਬਣਿਆ ਹੋਇਆ ਹੋਊ,
ਸਾਰੇ ਜੀ ਕੋਈ ਅੰਦਰ ਨਹੀਂ, ਕਮਰਿਆਂ 'ਚ ਨਹੀਂ।
ਕੋਈ ਨਹੀਂ ਸਰ ਸੁੱਤਾ ਹੈਗਾ।
ਇੰਨਾ ਡਰ ਦਾ ਮਾਹੌਲ ਬਣ ਗਿਆ।
ਬਹੁਤ ਸਾਰਾ ਬਹੁਤ ਸਰ ਕੀਤਾ ਹੋਇਆ, ਮਾਹੌਲ ਜ਼ਿਆਦਾ ਖਰਾਬ ਹੋ ਗਿਆ।
ਤੁਹਾਡਾ ਵੀ ਇਹੀ ਪਿੰਡ ਹੈ?
ਜੀ ਸਰ, ਜੀ ਸਰ।
ਤੁਸੀਂ ਆਏ ਇੱਥੇ ਰਾਤ ਦੇਖਿਆ ਜਦੋਂ?
ਨਹੀਂ ਸਰ, ਅਸੀਂ ਨਹੀਂ ਰਾਤ ਆਏ, ਅਸੀਂ ਕਿਹਾ ਡਰਦੇ ਹੀ ਨਹੀਂ, ਕੋਈ ਨਹੀਂ ਆਇਆ ਪਿੰਡ 'ਚ, ਕੋਈ ਨਹੀਂ ਸੁੱਤਾ ਹੋਇਆ। ਆਪਣਾ ਪਿੰਡ ਪਰਾਂ ਨਾਲ ਕਿਲੋਮੀਟਰ ਤੇ ਇੰਦਰਾ ਕਲੋਨੀ ਹੈ, ਉੱਥੇ ਕੋਈ ਵੀ ਨਹੀਂ ਸੁੱਤਾ ਹੋਇਆ ਸਰ।
ਹੂੰ
ਬਹੁਤ ਯਾਨੀ ਕਿ ਇਹ ਨੁਕਸਾਨ ਹੋ ਗਿਆ, ਬਹੁਤ ਸਾਰਿਆਂ ਨੂੰ ਦੁੱਖ ਪਹੁੰਚਿਆ ਹੋਇਆ ਕਿ ਬੁਰਾ ਹੋਇਆ।
ਹੂੰ ਮਤਲਬ ਵੱਡੇ ਪੱਧਰ ਦੇ ਉੱਤੇ ਇੱਥੇ ਜਿਹੜਾ ਮਤਲਬ ਡਰ ਦਾ ਮਾਹੌਲ ਬਣਿਆ ਇਹ ਏਰੀਆ।
ਬਹੁਤ ਬਹੁਤ ਸਰ ਬਣਿਆ ਹੋਇਆ, ਬਹੁਤ ਜ਼ਿਆਦਾ ਬਣਿਆ ਹੋਇਆ। ਕੋਈ ਵੀ ਨਹੀਂ, ਕਿਤੇ ਵੀ ਨਹੀਂ ਨਿਕਲ ਲਿਆ ਰਾਤ ਵੀ।
ਇਹ ਜਿਹੜੇ ਪਿੰਡ ਆ ਜੀ, ਇਹਨਾਂ ਦਾ ਵੈਸੇ ਵੀ ਡਰ ਦਾ ਮਾਹੌਲ ਬਣਿਆ ਰਹਿੰਦਾ ਹੋਊਗਾ ਜਦੋਂ ਆਹ ਹਾਲਾਤ ਬਣਦੇ ਆ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਹੀ ਆਰਮੀ ਏਰੀਆ, ਇੱਥੇ ਸਾਨੂੰ ਰੇਂਜ ਤੋਂ ਬਹੁਤ ਡਰ ਹੀ ਇੱਥੇ ਨੁਕਸਾਨ ਹੀ ਹੈ ਜੀ।
ਜਦੋਂ ਜੰਗ ਲੱਗਣ ਦਾ ਜਾਂ ਅਜਿਹੀਆਂ ਗੱਲਾਂ ਹੁੰਦੀਆਂ, ਉਦੋਂ ਇਹ ਪਿੰਡਾਂ ਦੇ ਵਿੱਚ ਤਾਂ ਵੈਸੇ ਹੀ ਦਹਿਸ਼ਤ ਬਣ ਜਾਂਦੀ ਹੋਊ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਦਹਿਸ਼ਤ ਬਣੀ ਜੀ।
ਇਹ ਫਿਰ ਜਦੋਂ ਇਹ ਕਿੰਨੇ ਟਾਈਮ ਬਾਅਦ ਇਹਨਾਂ ਨੂੰ ਲਿਜਾਇਆ ਗਿਆ ਹਸਪਤਾਲ? ਜਿਵੇਂ ਤੁਸੀਂ ਕਿਹਾ 8:30 ਇਹਨਾਂ ਨੂੰ ਲਿਜਾਇਆ, ਕਿੰਨੇ ਵਜੇ ਗਿਆ?
ਨਹੀਂ, ਇਹਨਾਂ ਨੂੰ ਤਾਂ ਵੀ 8:45, 9 ਦੇ ਕਰੀਬ ਲੈ ਕੇ ਗਏ ਆ ਬਸ, ਵੀ 20 ਕੁ ਮਿੰਟ ਬਾਅਦ ਨਾ ਇਹਨਾਂ ਨੂੰ ਲੈ ਗਏ ਸੀ, ਕਿਉਂਕਿ ਐਂਬੂਲੈਂਸ ਆਉਣ 'ਤੇ ਕੋਈ 10-15 ਮਿੰਟ ਲੱਗ ਜਾਂਦੇ ਆ ਤੇ 8:30 ਦੀ ਗੱਲ ਏ, 8:45 ਵਜੇ ਇਹਨਾਂ ਨੂੰ ਲੈ ਗਏ ਸੀ।
ਹਾਂ। ਹੂੰ ਹੂੰ
ਬਾਕੀ ਇਹ ਪਿੰਡ ਕੋਈ ਵੀ ਜਿਹੜਾ ਇਹ ਕਮਰਿਆਂ ਵਿੱਚ ਨਹੀਂ ਸੁੱਤਾ ਰਾਤ ਮੁੜ ਕੇ, ਵੀ ਸਾਰੇ ਬਾਹਰ ਹੀ ਰਹੇ ਨੇ।
ਹੂੰ
ਉੱਤੋਂ ਦੀ ਐਂ ਬੰਬ ਜਾਂਦੇ ਸੀ ਜਿਵੇਂ ਦੀਵਾਲੀ ਹੁੰਦੀ ਆ।
ਤੁਸੀਂ ਦੇਖੇ ਉਤੋਂ ਹੀ ਆਉਂਦੇ?
ਹਾਂਜੀ, ਬਿਲਕੁਲ ਜੀ, ਅਸੀਂ ਆ ਖੁਦ ਦੇਖੇ ਨੇ। ਅਸੀਂ ਉਦੋਂ ਜਿਹੜੀਆਂ ਕਿਰਨਾਂ ਵਾਲੀਆਂ ਲਾਈਟਾਂ ਨੇ, ਇਹਨਾਂ ਦੀਆਂ ਅਸੀਂ ਤਾਰਾਂ ਕੱਟਦੇ ਪਏ ਹਾਂ।
ਹੂੰ ਹੂੰ
8:30 ਪੂਰੇ ਦਾ ਟਾਈਮ ਸੀ, ਅਸੀਂ ਕੱਟਣ ਡਏ ਹਾਂ, ਉੱਧਰੋਂ ਬੰਬ ਚੱਲ ਗਏ।
ਹੂੰ ਉਧਰੋਂ ਬੰਦ ਹੋਇਆ।
ਹਾਂਜੀ, ਉੱਧਰ ਪਹਿਲੋਂ ਗਏ ਨੇ ਇਹ, ਉਦੋਂ ਬਾਅਦ ਉਸੇ ਵੇਲੇ ਇੱਧਰ ਵਾਕਿਆ ਹੋ ਗਿਆ।
ਤੁਸੀਂ ਇੱਥੇ ਸੀ ਜਦੋਂ ਵੀਡੀਓ ਬਣਾ ਰਹੇ, ਕੀ ਉਦੋਂ ਕੀ ਹਾਲਾਤ ਸੀ?
ਹਾਂਜੀ। ਉੱਥੇ ਨਾ ਅੱਗ ਲੱਗੀ ਹੋਈ ਸੀ ਬਹੁਤ ਜ਼ਿਆਦਾ ਆ, ਸਾਰਾ ਜਲੀ ਜਾਂਦਾ ਸੀਗਾ ਇੱਥੇ।
ਹੂੰ
ਤੇ ਅਸੀਂ ਉੱਥੇ ਪੈਪ ਲਾਈ ਹੈ ਤੇ ਜਿੰਨੇ ਕਿ ਘਰੇ ਖੜੇ ਸੀਗੇ ਉਹ ਸਾਰੇ ਬਾਹਰ ਭੱਜਣ ਦੇ, ਤੇ ਅਸੀਂ ਆਖਿਆ ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ, ਚੱਲ ਅੱਗ ਤਾਂ ਬੁਝਾਈਏ ਹੁਣ।
ਹੂੰ ਹੂੰ
ਤੇ ਅਸੀਂ ਦੋ ਜਣੇ ਹਾਂ, ਮੈਂ ਉੱਥੇ ਪੈਪ ਫੜੀ ਸੀ ਤੇ ਇੱਕ ਹੋਰ ਮੁੰਡਾ ਸੀ ਦੇਬੂ, ਉਹ ਵੀ ਇੱਥੇ ਹੀ ਆਉਂਦਾ।
ਤੁਸੀਂ ਬੋਲ ਵੀ ਰਹੇ ਸੀਗੇ ਹਨਾ?
ਹਾਂਜੀ ਹਾਂਜੀ।
ਹਾਂ ਹਾਂ।
ਹਾਂ, ਪੈਪ ਖਿੱਚੋ। ਮੈਂ ਤੇ ਉਹ ਦੇਬੂ ਬੁਝਾਉਣ ਲੱਗ ਪਿਆ ਇੱਥੇ ਤੇ ਅੱਗ ਲੱਗਣ ਡਈ ਸੀ ਤੇ ਅੰਕਲ ਸੀਗੇ, ਉਹ ਪਾਟੇ ਹੋਏ ਕੱਪੜੇ, ਤੁਸੀਂ ਉਹ ਵੀ ਵੀਡੀਓ ਸ਼ਾਇਦ ਵੇਖੀ ਹੋਣੀ।
ਹਾਂ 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 ਹਾਂ
ਉਹ ਐਂ ਜਾਈ ਜਾਂਦੇ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਕੱਪੜੇ ਪਾ ਲਓ, ਚਲੋ ਆਪਾਂ ਇਲਾਜ ਲਈ ਲੈ ਕੇ ਚੱਲੀਏ। ਇੰਨੀ ਕੋਈ ਗੱਲ ਹੋਈ ਤੇ ਇੱਥੇ ਇੱਕ ਉਹ ਪੁਰਜਾ ਜਿਹਾ ਵੀ ਸੀਗਾ ਡਿੱਗਾ ਪਿਆ।
ਪੁਰਜਾ ਟਾਈਪ ਚੀਜ਼ ਸੀ
ਹਾਂ, ਪਰ ਉਹ ਸਮਝ ਨਹੀਂ ਸੀ ਆਉਂਦੀ, ਸੜਿਆ ਪਿਆ ਸੀ ਉਹ ਸਾਰਾ।
ਵੀ ਉਹ ਕਾਹਦਾ ਇਹ ਨਹੀਂ ਪਤਾ ਲੱਗਾ ਵੀ ਉਹ ਗੱਡੀ ਦਾ ਜਾਂ ਕਾਸੇ ਦਾ।
ਇਹ ਨਹੀਂ ਪਤਾ ਲੱਗਾ ਕਿਉਂਕਿ ਆਪਾਂ ਕਦੇ ਇਹੋ ਜਿਹੀ ਚੀਜ਼ ਪਹਿਲੋਂ ਕਦੀ ਵੇਖੀ ਨਹੀਂ ਸੀ। ਆਪਾਂ ਨੂੰ ਇਹ ਨਹੀਂ ਸੀ ਪਤਾ ਵੀ ਉਹ ਗੱਡੀ ਦਾ ਜਾਂ ਉੱਤੋਂ ਆਈ ਕੋਈ ਚੀਜ਼। ਫਿਰ ਅਸੀਂ ਸ਼ੈੱਡ ਵੇਖਿਆ, ਅਸੀਂ ਆਖਿਆ ਵੀ ਸ਼ੈੱਡ 'ਤੇ ਵੀ ਕੋਈ ਨੁਕਸਾਨ ਨਹੀਂ। ਫਿਰ ਆਂਦੇ ਵੀ ਇੱਥੋਂ ਐਂ ਰਿੜ ਕੇ ਗਿਆ ਆ, ਉਹਨਾਂ ਦੇ ਦੱਸਣ ਮੁਤਾਬਕ।
ਜਿਵੇਂ ਉਹਨਾਂ ਨੇ ਦੱਸਿਆ ਜਦੋਂ ਉਹ ਜ਼ਖਮੀ ਹਾਲਤ ਸੀ ਵੀ ਕਿਸ ਤਰੀਕੇ ਨਾਲ ਅੱਗ ਪੈਂਦੀ ਹੈ, ਇੱਕੋ ਦਮ ਅੱਗ ਪੈਂਦੀ ਹੈ ਇੱਥੇ।
ਹਾਂ, ਬਾਕੀ ਉਹ ਆਂਦੇ ਅਸੀਂ ਵਿਹੜੇ 'ਚ ਬੈਠੇ ਸੀ, ਜਿਵੇਂ ਆਪਾਂ ਨੂੰ ਆਦਤ ਹੁੰਦੀ ਪਿੰਡ ਵਾਲਿਆਂ ਨੂੰ, ਵੇਖੀ ਸੀ ਤਾਂ ਕੀ ਬਣਦਾ ਪਿਆ।
ਹਾਂ।
ਉਹ ਵੇਖਣ ਦੇ ਸੀ, ਆਂਦੇ ਤੇ ਉੱਤੋਂ ਆ ਕੇ ਡਿੱਗੀ ਤੇ ਅਸੀਂ ਉੱਧਰੋਂ ਆਉਂਦੇ ਹਾਂ ਤੇ ਅੱਗ ਬੜੀ ਇੱਧਰੋਂ ਨਿਕਲਦੀ ਸੀ ਤੇ ਧੂੰਆਂ ਬੜਾ ਨਿਕਲਦਿਆ ਸੀ।
ਹੂੰ।
ਤੇ ਬਸ ਇੰਨੀ ਕੋਈ ਆ ਬਣਿਆ ਪ੍ਰੋਗਰਾਮ ਰਾਤ, ਤੇ ਉਹ ਤੋਂ ਬਾਅਦ ਲੈ ਗਏ ਉਹਨਾਂ ਨੂੰ ਹਸਪਤਾਲ।
ਤੇ ਉਹ ਕਿੰਨੇ ਚਿਰ ਬਾਅਦ ਲੈ ਗਏ ਉਹਨਾਂ ਨੂੰ?
ਐਂਟੀ ਨੂੰ ਤਾਂ ਪਹਿਲਾਂ ਹੀ ਸਾਡੇ ਆਉਣ ਤੋਂ ਲੈ ਗਏ ਸੀਗੇ ਤੇ ਫਿਰ ਸਰਪੰਚ ਸਾਹਿਬ ਲੈ ਕੇ ਆਏ ਗੱਡੀ ਤੇ ਉਹਨਾਂ ਨੂੰ, ਫਿਰ ਉਹ ਵੀ ਲੈ ਗਏ।
ਠੀਕ ਹੈ। ਮਤਲਬ ਜਿਹੜੀ ਆਂਟੀ ਦੀ ਹਾਲਤ ਕੀ ਹੈ ਮਤਲਬ?
ਐਂਟੀ ਦੀ ਹਾਲਤ ਤਾਂ ਥੋੜ੍ਹੀ ਨਾਜ਼ੁਕ ਹੀ ਦੱਸਦੇ ਸੀ ਰਾਤ, ਬਾਕੀ ਪਿੱਛੇ ਜਾ ਕੇ ਨਹੀਂ ਅਸੀਂ ਵੇਖਿਆ ਤੇ ਉੱਦਾਂ ਦੱਸਦੇ ਸੀ ਇੱਥੇ ਉਹ ਜ਼ਿਆਦਾ ਗੰਭੀਰ ਨੇ ਥੋੜ੍ਹੇ ਜਿਹੇ, ਤੇ ਅੰਕਲ ਅਤੇ ਜਿਹੜਾ ਉਹਨਾਂ ਦਾ ਲੜਕਾ ਸੀ ਉਹ ਕੁਛ ਠੀਕ ਨੇ।
ਹੂੰ। ਉਹਨਾਂ ਦੇ ਖੂਨ ਕਾਹਦਾ ਉਹਨਾਂ ਖੂਨ ਬਹੁਤ ਨਿਕਲਿਆ ਸੀ, ਕੋਈ ਚੀਜ਼ ਲੱਗ ਗਈ ਸੀ ਉਹਨਾਂ ਦੇ, ਸੱਟ ਲੱਗ ਗਈ ਸੀ?
ਇਹਨਾਂ ਪਜਾਮਾ ਪਾਇਆ ਹੋਇਆ ਸੀਗਾ, ਉਹਨਾਂ ਦੇ ਪੱਟਾਂ ਪੁੱਟਾਂ 'ਚ ਕੋਈ ਕੁੱਚਾ ਕੈਂਕਰਾ ਕੁੰਕਰਾ ਵੱਜ ਗਿਆ ਜਾਂ ਇੱਦਾਂ ਦੀ ਕੋਈ ਚੀਜ਼ ਵੱਜੀ ਜਿਹਦੇ ਨਾਲ ਖੂਨ ਨਿਕਲਦਾ, ਕਿਉਂਕਿ ਕਈ ਕਹਿੰਦੇ ਸਿਲੰਡਰ ਫਟਿਆ, ਸਿਲੰਡਰ ਫਟਿਆ ਹੁੰਦਾ ਤਾਂ ਸਾਰੇ ਕੱਪੜੇ ਸੜ ਜਾਣੇ ਸੀ, ਸੱਟ ਨਹੀਂ ਸੀ ਲੱਗਣੀ ਫਿਰ।
ਹਾਂ। ਹੂੰ। ਸਿਲੰਡਰ ਫਟਿਆ ਨਹੀਂ ਸੀ ਇੱਥੇ?
ਨਹੀਂ, ਸਿਲੰਡਰ ਕੋਈ ਨਹੀਂ ਫਟਿਆ ਇੱਥੇ।
ਮਤਲਬ ਕੋਈ ਚੀਜ਼ ਹੀ ਆ ਕੇ ਡਿੱਗੀ ਹੈ।
ਹਾਂਜੀ, ਚੀਜ਼ ਡਿੱਗੀ ਹੈ ਕੋਈ। ਚੀਜ਼ਾਂ ਤਾਂ ਵੈਸੇ ਅਸੀਂ ਵੇਂਹਦੇ ਰਹੇ ਹਾਂ, ਬੜੀਆਂ ਸਾਡੇ ਕੋਲ ਜਾਂਦੀਆਂ ਰਹੀਆਂ ਰਾਤ।
ਹੂੰ
ਇਹ ਕੋਈ ਤਾਂ ਹਾਈਬ੍ਰਿਡ ਕਹਿੰਦਾ ਆ ਤੇ ਬਾਕੀ ਪਤਾ ਨਹੀਂ ਹੁਣ।
ਹੂੰ। ਅੱਛਾ, ਨਹੀਂ ਜਦੋਂ ਰਾਤ ਇੱਥੋਂ ਦੀ ਲੰਘਦੇ ਰਹੇ ਆ ਅਸਮਾਨ ਦੇ?
ਹਾਂਜੀ, ਹਾਂ, ਇੱਥੋਂ ਲੰਘਦੇ ਰਹੇ, ਅਸੀਂ ਵੇਂਹਦੇ ਰਹੇ ਹਾਂ ਆਪ।
ਹੂੰ। ਜਦੋਂ ਤੁਸੀਂ ਆਹ ਹਾਲਾਤ ਦੇਖ ਗਏ ਫਿਰ ਤਾਂ ਮਤਲਬ ਪੂਰੇ ਪਿੰਡ 'ਚ ਦਹਿਸ਼ਤ ਦਾ ਮਾਹੌਲ ਬਣ ਗਿਆ ਹੋਇਆ ਜੀ ਇਹਨਾਂ ਦਾ।
ਹਾਂਜੀ, ਬਿਲਕੁਲ।
ਹੂੰ ਹੂੰ। ਅੱਛਾ, ਤੁਸੀਂ ਆਪ ਫਿਰ ਅੱਗ ਬੁਝਾ ਕੇ ਗਏ ਹੋ ਸਾਰੀ ਉਹਨਾਂ ਨੂੰ ਤਾਂ?
ਹਾਂਜੀ, ਅੱਗ ਬੁਝਾ ਕੇ ਗਏ ਆ ਸਾਰੀ।
ਹੂੰ। ਜਿਸ ਤਰੀਕੇ ਨਾਲ ਅੱਗ, ਇਹ ਅੱਗ ਸੀ ਤਾਂ ਮਤਲਬ ਇਹ ਵੀ ਖਤਰਾ ਸੀ ਵੀ ਅੱਗੇ ਵੀ ਮਤਲਬ ਘਰ ਦਾ ਵਿੱਚ ਪਸ਼ੂ ਵੀ ਝੁਲਸਿਆ ਜਿਵੇਂ ਹਨਾ।
ਹਾਂਜੀ, ਪਸ਼ੂ ਵੀ ਝੁਲਸ ਗਏ, ਉਹ ਇੱਕ ਮੱਝ ਆ ਉਹ ਝੁਲਸ ਗਈ ਆ ਵਿੱਚ।
ਉਹ ਸਰਪੰਚ ਸਾਹਿਬ ਨੇ
ਹਾਂਜੀ, ਉਹ ਸਰਪੰਚ ਸਾਹਿਬ ਨੇ ਚਿੱਟੇ ਕੁੜਤੇ ਪਜਾਮੇ ਵਾਲੇ। ਇਹ ਵੀ ਰਾਤ ਇੱਥੇ ਹੀ ਸੀਗੇ।
ਉਹ ਲੈ ਗਏ ਇਹ ਵੀ ਇੱਥੇ ਸੀਗੇ।
ਹਾਂਜੀ ਹਾਂਜੀ।
ਹੁਣ ਪਰਿਵਾਰ ਪ੍ਰਾਈਵੇਟ ਹਸਪਤਾਲ ਦਾ?
ਹਾਂਜੀ, ਬਾਗੀ 'ਚ ਹਸਪਤਾਲ ਦਾਖਲ ਨੇ।
ਠੀਕ ਹੈ, ਠੀਕ। ਮਤਲਬ ਜਿਹੜੀ ਲੇਡੀ ਸੀ ਉਹਨਾਂ ਨੂੰ ਮਤਲਬ ਤੁਹਾਡੇ ਆਉਣ ਤੋਂ ਪਹਿਲਾਂ ਹੀ ਲੈ ਜਾ ਚੁੱਕੇ,
ਹਾਂਜੀ, ਉਹ ਸਾਡੇ ਆਉਣ ਤੋਂ ਪਹਿਲਾਂ ਚਲੇ ਗਏ ਸੀ ਤੇ ਅੰਕਲ ਤੇ ਉਹਨਾਂ ਦਾ ਲੜਕਾ ਉਹ ਬਾਅਦ 'ਚ ਗਏ ਨੇ।
ਉਹ ਬਾਅਦ 'ਚ ਗਏ।
ਹਾਂਜੀ।
ਪਰਿਵਾਰ ਕੋਲੇ ਮਤਲਬ ਜ਼ਮੀਨ ਕਿੰਨੀ ਕੁ ਹੈ ਪਤਾ ਇਸ ਬਾਰੇ?
ਜ਼ਮੀਨ 4-5 ਕਿੱਲੇ, 6 ਕਿੱਲੇ ਹੈਗੀ ਇਹਨਾਂ ਕੋਲ।
6 ਕਿੱਲੇ, ਮਤਲਬ ਸਧਾਰਨ ਕਿਸਾਨ ਨੇ, ਨੁਕਸਾਨ ਵੱਡਾ ਹੋ ਗਿਆ।
ਹਾਂਜੀ, ਸਧਾਰਨ ਕਿਸਾਨ ਹੀ ਨੇ। ਹਾਂਜੀ।
ਹੂੰ, ਠੀਕ। ਤਾਂ ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰਪੰਚ ਸਾਹਿਬ, ਇੱਕ ਮਿੰਟ ਦਿਓ ਜੀ ਪਲੀਜ਼, ਇੱਕ ਮਿੰਟ ਹੀ ਬਸ। ਸਰਪੰਚ, ਤੁਸੀਂ ਮੌਕੇ ਤੇ ਜਦੋਂ ਆਏ ਹੋ ਕੀ ਕੀ ਦੇਖਦੇ ਹੋ, ਕਿਸ ਤਰੀਕੇ ਦਾ ਹਾਲਾਤ ਸੀ?
ਹਾਂ ਹਾਂ, ਜੋ ਮੌਕੇ 'ਤੇ ਆਏ ਵਿਚਾਰੇ ਤਿੰਨੇ ਲਖਵਿੰਦਰ ਸਿੰਘ, ਉਹਨਾਂ ਦੇ ਘਰ ਦੇ, ਉਹਨਾਂ ਦੇ ਬੇਟੇ ਤਿੰਨਾਂ ਨੂੰ ਅੱਗ ਲੱਗੀ ਹੋਈ ਸੀ, ਵਿਚਾਰੇ ਝੁਲਸੇ ਪਏ ਸਾਰੇ ਜੀ।
ਤੁਹਾਡੀ ਗੱਡੀ ਤੇ ਲੈ ਗਏ ਹੋ?
ਹਾਂ, ਮੇਰੀ ਗੱਡੀ ਤੇ ਲੈ ਗਏ ਜੀ। ਹਾਂਜੀ।
ਕੀ ਹਾਲਾਤ ਨੇ ਉਦੋਂ? ਮਤਲਬ ਅੱਗ ਇੱਥੇ ਲੱਗੀ ਹੋਈ ਸੀ ਜਦੋਂ ਤੁਸੀਂ ਆਏ?
ਹਾਂ, ਬਿਲਕੁਲ ਲੱਗੀ ਹੋਈ ਸੀ ਜੀ।
ਤੁਸੀਂ ਆਪ ਆ ਕੇ ਬੁਝਾਈ ਫਿਰ ਇੱਥੇ?
ਬੁਝਾਈ ਜੀ, ਹਾਂ।
ਉਹ ਪਰਿਵਾਰ ਦਾ ਹੁਣ ਕੀ ਹਾਲ ਹੈ?
ਪਰਿਵਾਰ ਬੋਗੀ ਹਸਪੀਟਲ ਦਾਖਲ ਨੇ ਜੀ, ਤੇ ਵੈਸੇ ਤਾਂ ਸੜੇ ਪਿਆ ਜੀ ਵਾਹਵਾ, ਕਾਫੀ ਕਾਫੀ ਨੁਕਸਾਨ ਹੋ ਗਿਆ ਜੀ।
ਨੁਕਸਾਨ ਕਾਫੀ ਹੋ ਗਿਆ। ਇੱਕ ਸਧਾਰਨ ਕਿਸਾਨ ਨੇ।
ਬਿਲਕੁਲ ਜੀ, ਮਿਹਨਤ ਮਜ਼ਦੂਰੀ, ਦੋ ਮੱਝਾਂ ਨੇ ਜੀ, ਕਾਰ ਨੂੰ ਅੱਗ ਲੱਗ ਗਈ ਜੀ।
ਪਤਾ ਲੱਗਿਆ ਕੁਛ ਕੀ ਚੀਜ਼ ਡਿੱਗੀ ਆ ਕੇ?
ਬਾਅਦ ਜੀ ਉਹ ਬੈਠੇ ਸੀ, ਇੱਕ ਵਾਰ ਉੱਤੋਂ ਲਾਈਟ ਪਈ ਏ, ਡਰਾਉਣੀ ਹੈ ਜੀ, ਡਿੱਗਾ ਦੇ ਉਹਦੇ ਕਰਕੇ ਹੋ ਗਿਆ।
ਅੱਗ ਪੈ ਗਈ।
ਅੱਗ ਪੈ ਗਈ।
ਕਰ ਲਓ ਜੀ, ਧੰਨਵਾਦ ਜੀ ਤੁਸੀਂ ਆਪ। ਤਾਂ ਇਹ ਵੀ ਵੇਖਣ ਵਾਲੀ ਗੱਲ ਹੈ ਕਿ ਪਿੰਡ ਦੇ ਲੋਕ, ਸਰਪੰਚ ਸਾਹਿਬ ਖੁਦ ਪਰਿਵਾਰ ਦਾ, ਮਗਰੋਂ ਪਸ਼ੂਆਂ ਦਾ, ਹੋਰ ਚੀਜ਼ ਦਾ ਖਿਆਲ ਰੱਖ ਰਹੇ ਨੇ, ਪਰ ਪਿੰਡ ਨੇ ਹੀ ਆ ਕੇ ਅੱਗ ਬੁਝਾਈ ਹੈ, ਪਿੰਡ ਹੀ ਹੁਣ ਸਹਿਯੋਗ ਕਰ ਰਿਹਾ। ਇਹ ਇੱਕ ਵੱਡੀ ਗੱਲ ਹੈ। ਸਮੱਸਿਆ ਦੇ ਵਿੱਚ ਸਾਡੇ ਪੰਜਾਬ ਦੀ ਇਹ ਖੂਬਸੂਰਤੀ ਵਿੱਚ ਇੱਥੇ ਸਮੱਸਿਆ ਪੈਂਦੀ ਹੈ, ਉੱਥੇ ਫਿਰ ਲੋਕ ਆ ਕੇ ਨਾਲ ਖੜਦੇ ਵੀ ਆ। ਤਾਂ ਸਰਪੰਚ ਖੁਦ ਪਸ਼ੂਆਂ ਦੇ ਇਲਾਜ ਕਰਵਾ ਰਹੇ ਨੇ, ਨਾਲ ਰਲ ਕੇ ਪਰਿਵਾਰ ਨੂੰ ਦਾਖਲ ਕਰਵਾਇਆ ਹੋਇਆ। ਪਰ ਇਹ ਵੀ ਗੱਲ ਹੈ ਕਿ ਪਰਿਵਾਰ ਬਹੁਤ ਬੇਹੱਦ ਸਧਾਰਨ ਕਿਸਾਨ ਨੇ, ਇਹ 5-6 ਕਿੱਲਿਆਂ ਵਾਲੇ ਕਿਸਾਨ ਨੇ ਜਿਨ੍ਹਾਂ ਦਾ ਇਹ ਵੱਡਾ ਨੁਕਸਾਨ ਹੋਇਆ, ਗੱਡੀ ਦਾ ਨੁਕਸਾਨ ਹੋਇਆ, ਪਰਿਵਾਰ ਦੇ ਜੀਆਂ ਦਾ ਨੁਕਸਾਨ ਹੋਇਆ। ਇਸੇ ਲਈ ਅਕਸਰ ਇਹ ਗੱਲ ਨਿਕਲਦੀ ਹੈ ਕਿ ਜੰਗ ਜਿਹੜੀ ਹੈ ਉਹ ਇਹਨਾਂ ਲੋਕਾਂ ਦਾ ਕੀ ਕਸੂਰ ਹੁੰਦਾ ਜਿਨ੍ਹਾਂ ਦੇ ਉੱਤੇ ਵਰ ਜਾਂਦੀ ਹੈ। ਤਾਂ ਜੰਗ ਦੇ ਲਈ ਤਾਂ ਹੀ ਵਿਰੋਧ ਹੁੰਦੇ ਆ। ਜੰਗ ਜਿਹੜੇ ਬੁੱਧੀ ਰੱਖਣ ਵਾਲੇ ਲੋਕ ਆ, ਉਹ ਜੰਗ ਦਾ ਵਿਰੋਧ ਇਸੇ ਲਈ ਕਰਦੇ ਆ ਕਿ ਜੰਗ ਪਤਾ ਹੀ ਨਹੀਂ ਕਿਹਦੀ ਜਾਨ ਲੈ ਲਵੇ, ਪਤਾ ਹੀ ਨਹੀਂ ਕਿਹਦੇ ਬਾਰੇ ਪਾਸੇ ਨੂੰ। ਡਰ ਦਾ ਮਾਹੌਲ ਬਣਿਆ ਉਹ ਪਿੰਡ 'ਚ ਅੱਜ ਕੱਲ੍ਹ ਦਾ ਇੱਧਰਲੇ ਏਰੀਏ 'ਚ।
ਹਾਂਜੀ ਹਾਂਜੀ, ਬਹੁਤ ਦਹਿਸ਼ਤ ਪੂਰੀ ਹੋਈ ਪਈ ਹੈਗੀ।
ਅੱਜ ਤੋਂ ਕੋਈ ਗੋਲੇ ਨਿਕਲਦੇ ਆ ਉੱਥੋਂ।
ਹਾਂਜੀ ਹਾਂਜੀ ਹਾਂਜੀ, ਅਸੀਂ ਤਾਂ ਬਾਹਰ ਢਾਣੀ ਤੇ ਸੀ ਨਾ, ਸਾਨੂੰ ਤਾਂ ਫਿਰ ਬਾਅਦ ਚ ਪਤਾ ਲੱਗਾ। ਹਾਂਜੀ।
ਢਾਣੀਆਂ ਵਾਲੇ ਲੋਕ, ਤੁਸੀਂ ਇੱਧਰਲੇ ਲੋਕ ਡਰਦੇ ਤਾਂ ਰਹਿੰਦੇ ਹੋਵੋਗੇ ਜੰਗ?
ਉਹ ਡਰ ਤਾਂ ਫਿਰ ਹੁੰਦਾ ਹੀ ਹੈ ਜੀ। ਹਾਂ, ਡਰ ਤਾਂ ਹੁੰਦਾ ਹੀ। ਹਾਂਜੀ।
ਤਾਂ ਗੱਲ ਕੁਛ ਹਾਲੇ ਤੁਸੀਂ ਜਾਂਚ ਕਰ ਰਹੇ ਹੋ, ਕੁਛ ਪਤਾ ਲੱਗਿਆ? ਹਾਂ, ਤਾਂ ਹਾਲੇ ਪ੍ਰਸ਼ਾਸਨ ਆਇਆ ਹੀ ਹੈ ਹਾਲੇ, ਕਿਉਂਕਿ ਤਾਂ ਆਪ ਲੱਗੇ ਹੋਏ। ਹਾਂ, ਤਾਂ ਲਗਾਤਾਰ ਪ੍ਰਸ਼ਾਸਨ ਵੀ ਹੁਣ ਇੱਥੇ ਪਹੁੰਚਿਆ ਹੋਇਆ, ਲੋਕ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਵੀ ਆਏ ਹੋਏ ਆ, ਪਰ ਪਿੰਡ ਦੇ ਲੋਕ ਜਿਹੜੇ ਆ ਉਹ ਪਰਿਵਾਰ ਨੂੰ ਸਾਂਭਣ ਤੇ ਪਰਿਵਾਰ ਦੇ ਮਗਰੋਂ ਜਿਹੜਾ ਘਰ ਆ ਉਹਨੂੰ ਸਾਂਭਣ ਤੇ ਲੱਗੇ ਹੋਏ ਆ। ਇਹ ਹਾਲਾਤ ਇਸ ਵਕਤ ਜਿਹੜੇ ਇਸ ਪਿੰਡ ਦੇ ਨੇ ਜਿੱਥੇ ਰਾਤ ਘਟਨਾ ਵਾਪਰੀ ਹੈ। ਸਿਲੰਡਰ ਫਟਣ ਦੀ ਜਿਹੜੀ ਗੱਲ ਹੈ ਉਹ ਨਹੀਂ ਹੈ, ਸਿਲੰਡਰ ਬਿਲਕੁਲ ਉੱਥੇ ਜਿਹੜਾ ਸਹੀ ਸਲਾਮਤ ਪਿਆ, ਪਰ ਕੋਈ ਚੀਜ਼ ਡਿੱਗੀ ਹੈ ਜਿਹਦੇ ਤੋਂ ਇਹ ਅੱਗ ਪਈ ਹੈ। ਤਾਂ ਇਹ ਚੀਜ਼ ਹੁਣ ਇੱਥੇ ਕਲੀਅਰ ਹੁੰਦੀ ਹੈ। ਬਾਕੀ ਸਾਰੇ ਲੋਕ ਜਾਂ ਅਸੀਂ ਇਹੀ ਚਾਹੁੰਦੇ ਹਾਂ ਕਿ ਜਿਹੜੀ ਇਹ ਜੰਗ ਹੈ ਇਹ ਨਾ ਲੱਗੇ, ਅਮਨ ਸ਼ਾਂਤੀ ਬਣੀ ਰਵੇ, ਤਾਂ ਕਿ ਅਜਿਹੇ ਲੋਕਾਂ ਦਾ ਨੁਕਸਾਨ ਜਿਨ੍ਹਾਂ ਦਾ ਕਸੂਰ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਅਜਿਹਾ ਨੁਕਸਾਨ ਤੋਂ ਬਚਤ ਹੋ ਸਕੇ। ਕੀ ਮਾਹੌਲ ਬਣਿਆ ਹੋਇਆ ਸੀ ਰਾਤ ਇੱਥੋਂ ਦਾ?
ਰਾਤ ਬਾਈ ਜੀ ਜਦੋਂ 9, 9, 9:15 ਬਾ 9 ਦੇ ਘੇਰੇ ਦੇ ਵਿੱਚ ਨਾ ਰਾਤ ਅਚਾਨਕ ਹੀ ਜਿਵੇਂ ਮਜੈਲਾਂ ਜਿਵੇਂ ਇੱਧਰੋਂ ਲੱਗ ਪਈਆਂ ਆਉਣ, ਜਿਵੇਂ ਇੱਧਰੋਂ ਵੀ ਆਉਣ ਲੱਗ ਪਈਆਂ, ਤੇ ਦੂਜਾ ਦੀਵਾਲੀ ਬਣਨ ਵਾਲੀ ਗੱਲ ਹੀ ਬਣ ਗਈ ਰਾਤ ਤਾਂ।
ਹਾਂ, ਮਤਲਬ ਇਧਰੋਂ ਮੁੜ ਕੇ ਜਿਵੇਂ ਫਿਰ ਜਦੋਂ ਆਪਸ ਵਿੱਚ ਇਧਰੋਂ ਜਦੋਂ ਆਪਣੇ ਨਾਲ ਛੱਡਤੀਆਂ ਇਧਰੋਂ, ਉਸ ਤੋਂ ਬਾਅਦ ਜਦੋਂ ਆਪਸ ਵਿੱਚ ਟਕਰਾਈਆਂ ਨੇ, ਅਸਲ ਦੇ ਵਿੱਚ ਉਦੋਂ ਚੰਗਿਆੜਾ ਡਿੱਗਿਆ, ਉਦੋਂ ਇਹਨਾਂ ਦੇ ਇਹ ਚੱਕਰ ਚੱਲਿਆ ਉਦੋਂ।
ਰਾਤ ਇੱਥੇ ਸਾਰੀ ਰਾਤ ਚੱਲਦੀਆਂ ਰਹੀਆਂ?
ਹਾਂ, ਰਾਤ ਮੰਨ ਕੇ ਚਲੋ 10 ਕੁ ਵਜੇ ਤੱਕ ਮੇਰੇ ਹਿਸਾਬ ਨਾਲ ਚੱਲਦਾ ਰਿਹਾ ਕੰਮ, 10 10:30 ਵਜੇ ਤੱਕ।
ਪੂਰੇ ਇੱਧਰ ਤਾਂ ਡੈਸ਼ ਡੈਸ਼।
ਹਾਂ।
8 ਵਜੇ ਤੋਂ ਸਟਾਰਟ ਹੋ ਗਿਆ ਸੀ ਜੀ।
8 ਵਜੇ ਤੋਂ?
ਹਾਂ, ਡਰੋਨ ਘੁੰਮਣੇ ਸ਼ੁਰੂ ਹੋ ਗਿਆ ਸੀ।
ਘੁੰਮਣੇ ਸ਼ੁਰੂ ਹੋ ਗਏ। ਤੁਹਾਨੂੰ ਆਵਾਜ਼ਾਂ ਸੁਣਾਈ ਦਿੰਦੀਆਂ ਸੀ?
ਬਿਲਕੁਲ ਜੀ, ਬਿਲਕੁਲ।
ਹਾਂਜੀ।
ਇਹ ਤੋਂ ਪੂਰੇ
ਵਧੀਆ ਦਿਖਾਈ ਦੇ ਰਹੇ ਸੀ, ਮਤਲਬ ਐ ਇੱਕ ਦੂਜੇ ਨੂੰ ਉਹ ਕਰਦੇ ਪਏ ਜੈਕ ਲਾਈਟ, ਜਿਵੇਂ ਫੜਨਾ ਹੁੰਦਾ ਨਾ ਬੰਬ ਨੂੰ, ਫੜ ਕੇ ਅੱਗੋਂ ਸੱਟ ਦਿੰਦੇ ਸੀ।
ਅੱਛਾ।
ਇਧਰੋਂ ਵੀ ਚੱਲਦਾ ਸੀ, ਉਧਰੋਂ ਚੱਲਦਾ, ਦੋ ਬੰਬ ਦਿਖਾਈ ਦਿੰਦੇ, ਇੱਕ ਲਾਈਟ ਇਧਰੋਂ ਦਿਖਾਈ, ਇੱਕ ਇਧਰੋਂ, ਦੋਵੇਂ ਇਕੱਠੇ ਹੋ ਕੇ ਡਿੱਗ ਜਾਂਦੇ ਸੀ। ਹਾਂਜੀ।
ਮਤਲਬ ਉਹਨਾਂ ਨੂੰ ਖਤਮ ਨਾਲ ਦੀ ਨਾਲ ਹੀ ਕੀਤਾ ਜਾ ਰਿਹਾ ਸੀ?
ਡਿਫਿਊਜ਼ ਕੀਤਾ ਜਾਂਦਾ ਸੀ।
ਕੀਤਾ ਜਾ ਰਿਹਾ।
ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ, ਬੈਠੇ ਹੋਏ ਸੀ ਤੇ ਇੱਕਦਮ ਬੱਚੇ ਵੀ ਰੋਣ ਲੱਗ ਪਏ ਸੀ। ਆਹੀ ਆਪ ਖੁਦ ਵੀ ਡਰ ਗਏ ਸੀ, ਇੰਨਾ ਜ਼ਿਆਦਾ ਧਮਾਕਾ ਹੋਇਆ ਸੀ ਨਾ, ਜਿਵੇਂ ਪਟਾਕਾ ਜਾਂ ਕੋਈ ਫਟਦਾ ਉਵੇਂ ਜ਼ਿਆਦਾ ਧਮਾਕਾ ਹੋਇਆ ਸੀ। ਆਪ ਵੀ ਡਰਨ ਲੱਗ ਪਏ ਸੀ, ਬੱਚੇ ਵੀ ਡਰਨ ਲੱਗ ਪਏ ਸੀ ਤੇ ਬੱਚੇ ਰੋਣ ਲੱਗ ਪਏ ਸੀ, ਇੰਨਾ ਜ਼ਿਆਦਾ ਧਮਾਕਾ ਹੋਇਆ।
ਇੱਧਰ ਏਰੀਆ ਦੇ ਵਿੱਚ ਪੂਰਾ ਹਜੇ ਵੀ ਡਰ ਦਾ ਮਾਹੌਲ ਹੈ?
ਪੂਰਾ ਜ਼ਿਆਦਾ ਡਰ ਦਾ ਮਾਹੌਲ ਹੈ, ਬੱਚੇ ਤੱਕ ਡਰ ਗਏ ਨੇ, ਸਿਆਣੇ ਵੀ ਡਰ ਗਏ ਨੇ, ਬਜ਼ੁਰਗ ਵੀ ਡਰ ਗਏ ਨੇ, ਵੱਡੇ ਵੀ ਡਰ ਗਏ ਨੇ। ਇੰਨਾ ਜ਼ਿਆਦਾ ਧਮਾਕਾ ਹੋਇਆ ਨਾ, ਵੱਡਿਆਂ ਨੂੰ ਵੀ ਡਰ ਲੱਗਣ ਲੱਗ ਪਿਆ।
ਡਰ ਲੱਗਣ ਲੱਗ।
ਹਾਂਜੀ।
ਅਸਲ ਦੇ ਵਿੱਚ ਨਾ ਜਿਵੇਂ ਜਿਵੇਂ ਹੁਣ ਇਹ ਰਾਤ ਚੱਕਰ ਜਿਹੜਾ ਚੱਲਿਆ, ਇਨਸੀਡੈਂਟ ਜਿਹੜਾ ਰਾਤ ਹੋਇਆ ਹੈ, ਅਸਲ ਦੇ ਵਿੱਚ ਕੋਈ ਐ ਕੋਈ ਬੰਦਾ ਆਪਦੇ ਆਪ ਨੂੰ ਸੇਫ ਨਹੀਂ ਕਹਿ ਸਕਦਾ ਗਾ। ਵੀ ਪਤਾ ਨਹੀਂ ਕਿ ਕਿੱਥੇ ਹੁਣ ਮੰਨ ਕੇ ਚੱਲੋ ਹਰੇਕ ਦੇ ਘਰੇ ਕਾਰ ਏ, ਕਾਰ ਤਕਰੀਬਨ ਹਰੇਕ ਦੇ ਘਰੇ ਜਾਂ ਮੋਟਰਸਾਈਕਲ ਏ, ਤੇ ਕੋਈ ਟੈਂਕੀਆਂ ਨੇ, ਜੇ ਕੋਈ ਚੰਗਿਆੜੀ ਡਿੱਗੀ, ਕਾਰ ਟੈਂਕੀ ਨੂੰ ਅੱਗ ਲੱਗ ਗਈ ਜਾਂ ਕੁਝ, ਕਿਸੇ ਘਰੇ ਟਰੈਕਟਰ ਟੈਂਕੀਆਂ ਫੁੱਲ ਨੇ, ਡਰਮ, ਹੁਣ ਸੀਜ਼ਨ ਚੱਲਦਾ ਪਿਆ, ਡੀਜ਼ਲ ਘਰੇ ਆਮ ਹਰੇਕ ਦੇ ਘਰੇ 2-200 ਲੀਟਰ, 400 ਲੀਟਰ ਡੀਜ਼ਲ ਪਿਆ ਹੋਇਆ। ਸਹੀ ਗੱਲ ਹੈ ਕਿ ਨਹੀਂ? ਤੇ ਜੇ ਹੁਣ ਜੇ ਚੰਗਿਆੜੀ ਡਿੱਗੀ ਹੈ ਤਾਂ ਮੇਰਾ
ਇੱਥੋਂ ਕਿੰਨੀ ਕੁ ਦੂਰ ਰਹਿ ਜਾਂਦਾ ਬਾਰਡਰ?
ਬਾਰਡਰ ਇੱਥੋਂ ਮੈਨੂੰ ਸਾਨੂੰ 8 7 8 9 ਕਿਲੋਮੀਟਰ, 7 8 ਕਿਲੋਮੀਟਰ ਹੋਊਗਾ ਬਸ।
ਨਜ਼ਦੀਕ ਹੀ ਆ ਜਮਾਂ।
ਨਜ਼ਦੀਕ, ਅਸੀਂ ਤਾਂ ਸਰਾਣੇ ਹੀ ਬੈਠੇ ਹਿਸਾਬ ਨਾਲ ਇਹਨਾਂ ਦੇ ਕੇ। ਬਾਕੀ ਹੈ
ਜਦੋਂ ਕੋਈ ਚੱਲਦਾ ਪਹਿਲਾਂ ਤੁਹਾਡੇ ਨਹੀਂ ਆਉਣਾ?
ਹਾਂ, ਸਾਨੂੰ ਪਤਾ ਲੱਗ ਜਾਂਦਾ ਵੀ ਇਹ ਚੱਲਦਾ। ਸਾਡੇ ਤਾਂ ਉੱਤੇ ਰਾਤ ਦੀਵਾਲੀ ਬਣੀ ਰਹੀ ਹੈਗੇ, ਐ ਚੰਗਿਆੜੀਆਂ ਡਿੱਗਦੀਆਂ ਰਾਤ ਪੂਰਾ, ਜਿਵੇਂ ਹੁਣ ਬਰਾਬਰ ਜਦੋਂ ਉਹ ਛੱਡਦੇ, ਆਪਣੇ ਵਾਲੇ ਬਰਾਬਰ ਛੱਡਦੇ ਆ, ਆਪਸ ਵਿੱਚ ਡਿਫਿਊਜ਼ ਹੁੰਦੀਆਂ ਰਹੀਆਂ, ਉਵੇਂ ਪਤਾ ਲੱਗਦਾ ਰਿਹਾ ਸਾਨੂੰ ਰਾਤ। ਐ ਬੱਦਲਾਂ ਦੇ ਵਿੱਚ ਐ ਜਾਂਦੀਆਂ ਸੀਗੀਆਂ ਉਵੇਂ ਹੀ।
ਲਾਲ ਲਾਈਟ ਦਿਖਾਈ ਦਿੰਦੀ ਸੀ?
ਹਾਂ, ਲਾਲ ਲਾਲ ਸੰਤਰੀ ਜਿਹੀਆਂ ਲਾਈਟਾਂ ਜਿਵੇਂ ਹੁੰਦੀਆਂ, ਲੜੀਆਂ ਜਿਹੀਆਂ ਜਿਵੇਂ ਹੁੰਦੀਆਂ, ਐ ਹੁੰਦੀਆਂ ਜਿਵੇਂ।
ਕਿੰਨਾ ਕੁ ਚਿਰ, ਘੰਟਾ ਅੱਧਾ ਘੰਟਾ ਚੱਲਦਾ ਰਿਹਾ?
ਘੰਟਾ ਕੁ ਲਾ ਲਓ ਤੁਸੀਂ, ਘੰਟਾ ਕੁ ਲਾ ਲਓ ਤੇ ਚੱਲਦਾ ਰਿਹਾ। ਬਾਕੀ ਇਹ ਆ ਵੀ ਆਪਦਾ ਬਚਾਅ ਇਹ ਤਾਂ ਹੁਣ ਆਪ ਨੂੰ ਹੀ ਕਰਨਾ ਪੈਣਾ, ਜਿਹੜੇ ਹਾਲਾਤ ਜੇ ਕੰਮ ਬਣਿਆ ਪਿਆ ਹੁਣ ਇਹਨਾਂ ਦੇ, ਮਤਲਬ ਆਉਣਾ ਕਿੰਨਾ ਨੁਕਸਾਨ ਹੋ ਗਿਆ, ਮੱਝ ਦਾ ਨੁਕਸਾਨ ਹੋ ਗਿਆ ਤੇ ਹੁਣ ਹੋਰ ਤੇ ਹੁਣ ਜੇ ਜੀਆਂ ਦਾ ਨੁਕਸਾਨ ਹੋ ਗਿਆ। ਹੁਣ ਮੰਨ ਕੇ ਚਲੋ ਇਹ ਤਾਂ ਹੁਣ ਰੋਟੀ ਰੂਟੀ ਖਾਣ ਲੱਗੇ ਸੀ, ਆਪਦੇ ਆਰਾਮ ਨਾਲ ਬੈਠੇ ਸੀ ਤੇ ਉਹ ਅਚਾਨਕ ਚੱਕਰ ਬਣ ਗਿਆ, ਤੇ ਇਹਨਾਂ ਨੂੰ ਕੀ ਪਤਾ ਸੀ ਕਿ ਚੱਕਰ ਘਰੇ ਬਣ ਜਾਣਾ, ਕੀ ਬਣ ਜਾਣਾ। ਅਜੇ ਬਾਹਰ ਉਹ ਸਿਲੰਡਰ ਪਿਆ ਸੀ ਵਾਹਵਾ, ਉਹ ਬਚ ਗਿਆ। ਜੇ ਕਿਤੇ ਉਹ ਸਿਲੰਡਰ ਨੂੰ ਅੱਗ ਲੱਗ ਜਾਂਦੀ ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀਗਾ। ਆਹ ਚੱਕਰ ਹੈ।
ਤੁਸੀਂ ਆਏ ਸੀ ਰਾਤ ਇੱਥੇ?
ਅਸੀਂ ਆਏ ਸਾਂ ਜਦੋਂ ਕੰਮ ਸਾਰਾ ਹੋ ਗਿਆ ਸੀ, ਹਸਪਤਾਲ ਗਏ ਉਦੋਂ ਆਏ ਹਾਂ, ਉਦੋਂ ਪਹਿਲਾਂ ਨਹੀਂ ਅਸੀਂ ਆਏ।
ਕੀ ਕਹਿੰਦੇ ਸੀ ਵੀ ਕਿੱਥੇ ਜੀ ਕੀ?
ਕਹਿੰਦੇ ਇੱਥੇ ਵੱਜਿਆ ਗੋਲੇ ਗੋਲਾ ਜਿਹਾ ਡਿੱਗਿਆ ਤੇ ਰੇੜ ਕੇ ਗੱਡੀ ਥੱਲੇ ਵੜ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ, ਅਸੀਂ ਭਜਾਉਣ ਲੱਗੇ, ਅਸੀਂ ਆਪ ਸੜ ਗਏ।
ਆਪ ਸੜ ਗਏ, ਮਤਲਬ ਗੱਡੀ ਨੂੰ ਅੱਗ ਪੈ ਗਈ।
ਆਹ ਗੱਡੀ ਨੂੰ ਅੱਗ ਪਈ, ਆਪਾਂ ਵੇਹਨੇ ਪਏ ਗੱਡੀ ਨੂੰ ਅੱਗ ਪਈ ਬਈ ਇੱਥੇ ਵੱਜਿਆ ਇਹਦੇ ਨਾਲ ਆਣ ਕੇ।
ਕੋਈ ਤੁਸੀਂ ਇਸੇ ਪਿੰਡ ਦੇ ਹੋ?
ਨਹੀਂ, ਇੱਕੋ ਹੀ ਪਿੰਡ ਦੇ ਆ, ਮੇਰੇ ਭਤੀਜੇ ਦਾ ਘਰ ਹੈ, ਪਿੰਡ ਸਾਡਾ ਵਰਿਆਮ ਵਾਲਾ ਹੈ। ਵਰਿਆਮ ਵਾਲੇ ਤੋਂ।
ਕੋਈ ਇੱਕ ਖੜਕਾ ਸੁਣਾਈ ਦਿੱਤਾ ਕੋਈ ਆਸ-ਪਾਸ ਲੋਕਾਂ ਨੂੰ?
ਇਹ ਤਾਂ ਹੁਣ ਆਂਢੀ ਗੁਆਂਢੀਆਂ ਨੂੰ ਪਤਾ ਹੋਣਾ ਸੀ, ਵਰਿਆਮ ਵਾਲਿਆਂ ਨੂੰ ਤਾਂ ਖੜਕਾ ਥੋੜ੍ਹਾ ਸੁਣਾਈ ਦੇਣਾ। ਇਹਦਾ ਆਂਢ ਗੁਆਂਢ ਜਿਹੜੇ ਉਹਨਾਂ ਨੂੰ ਪਤਾ ਨਹੀਂ ਵੀ ਖੜਕਾ ਸੁਣਾਈ ਦਿੱਤਾ ਹੈ।
ਹੁਣ ਇਹ ਹਸਪਤਾਲ ਦੇ ਵਿੱਚ ਨੇ?
ਹਸਪਤਾਲ 'ਚ ਨੇ। ਮੁੰਡਾ ਸਾਡਾ ਪੱਤਰਕਾਰ ਹੈ ਬਚਨ, ਉਹ ਰਾਤ ਹੀ ਉਹਨੂੰ ਪੱਤਰਕਾਰ ਫੋਨ ਕਰੀ ਜਾਂਦੇ ਸੀ ਤੇ ਉਦੋਂ ਰਾਤ ਹੀ ਆਏ ਆ ਇੱਥੋਂ ਜਦੋਂ ਉਹਨਾਂ ਨੂੰ ਲੈ ਕੇ ਗਏ ਪਹਿਲਾਂ।
ਹੁਣ ਕੀ ਹਾਲਾਤ ਨੇ ਇਹਨਾਂ ਦੇ?
ਹਾਲਾਤ ਜਿਹੜੀ ਸਾਡੀ ਨੂੰਹ ਹੈ ਉਹਦੇ ਤਾਂ ਹਾਲਾਤ ਮਾੜੇ ਨੇ।
ਸੀਰੀਅਸ ਹੈ?
ਹਾਂ, ਸੀਰੀਅਸ। ਤੇ ਜਿਹੜੇ ਦੋਵੇਂ ਪਿਓ ਪੁੱਤਰ ਆਪ ਨੇ ਉਹ ਠੀਕ ਨੇ।
ਉਹ ਠੀਕ ਹੈ।
ਹਾਂ।
ਉਹਨਾਂ ਤੇ ਜ਼ਿਆਦਾ ਹੋ ਗਿਆ ਇਫੈਕਟ ਹੈ?
ਹੁੰਦਾ ਉਹ ਤਰਲਾ ਮਾਰਿਆ ਜੀ, ਅੱਗ ਨੂੰ ਪੈਣਾ ਭੱਜ ਕੇ, ਅੱਗ ਨੇ ਤਾਂ ਫਿਰ ਅੱਗੋਂ ਆਪਦਾ ਕੰਮ ਕਰਨਾ ਹੀ ਹੈ ਜੀ। ਕੋਈ ਵਾਰਦਾਤ ਹੋਏ ਆਪਾਂ ਭੱਜ ਕੇ ਪੈਂਦੇ ਆ ਤੇ ਅੱਗ ਨੇ ਫਿਰ ਬੰਦੇ ਨੂੰ ਪੈ ਗਈ, ਉਹ ਕੁੜੀ ਨੂੰ ਜ਼ਿਆਦਾ ਪੈ ਗਈ, ਉਹ ਤਾਂ ਜ਼ਿਆਦਾ ਹੀ ਸੜ ਗਈ ਏ। ਤੇ ਉਹ ਤਿੰਨੇ ਜਣੇ ਹੋਏ ਨੇ ਜੀ ਇਹ। ਹਾਂ, ਤਿੰਨੇ ਜਣੇ ਹੋਏ ਨੇ।
ਨਾਮ ਜਿਹੜਾ ਤੁਹਾਡਾ ਹੈ, ਤੁਹਾਡਾ ਨਾਮ?
ਮੇਰਾ ਨਾਮ ਤਾਂ ਸਰਦਾਰ ਮਹਿੰਦਰ ਸਿੰਘ ਵਰਿਆਮ ਵਾਲੇ ਦਾ।
ਉਹਨਾਂ ਦਾ ਜਿਹੜਾ ਇਹਨਾਂ ਘਰ ਦੇ ਮਾਂ ਮੁਖੀ ਆ ਉਹਨਾਂ ਦਾ?
ਉਹਨਾਂ ਦਾ ਨਾਂ ਲੱਖਾ।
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 ਉਹਨਾਂ ਦੇ ਹੈ?
ਹਾਂ, ਉਹਨਾਂ ਉਹ ਭਤੀਜਾ ਮੇਰਾ।
ਠੀਕ ਹੈ।
ਹਾਂਜੀ।